ਦਸ਼ਰਾ ਤੇ ਮਰਹਮ ਦੁਆ ਕੋ ਦਿਨਾਂ ਦੇ ਵਿੱਚ ਤੇ ਆਉਂਦੇ ਆਉਂਦੇ ਸਨ ਇਸ ਤੋਂ ਥੋੜੇ ਦਿਨ ਪਹਿਲਾਂ ਹੀ ਦੋਹੇ ਕੌਮਾਂ ਆਪਣੀ ਕੌਮੀ ਵੀਰਤਾ ਦੇ ਚਮਤਕਾਰ ਦੱਸਣ ਲਈ ਤਿਆਰ ਬਰ ਤਿਆਰ ਹੋ ਗਈਆਂ ਥਾਂ ਥਾਂ ਪੁਲਿਸ ਪੈਰੇ ਲੱਗੇ ਹੋਏ ਨੇ ਸਾਰੇ ਸ਼ਹਿਰ ਵਿੱਚ ਸਹਿਮਜ છਾਇਆ ਹੋਇਆ ਮਜਬੀ ਅਣਖ ਪਿੱਛੇ ਮਰ ਮਿਟਣ ਵਾਲਿਆਂ ਲਈ ਇਸ ਤੋਂ ਚੰਗਾ ਮੌਕਾ ਹੋਰ ਕਿਹੜਾ ਹੋ ਸਕਦਾ ਸਾਰੇ ਸ਼ਹਿਰ ਦੀਆਂ ਮਸੀਤਾਂ ਤੇ ਮੰਦਰਾਂ ਇਹਨਾਂ ਮੈ ਵੀ ਪਹਿਲਵਾਨਾਂ ਨੂੰ ਕੁਸ਼ਤੀ ਸਿਖਾਉਣ ਲਈ ਖੜੇ ਬਣਾਏ ਹੋਏ ਹਨ ਮੁ슬ਮਾਨਾਂ ਦਾ ਰੱਬ ਇਸ ਮਾਤਮ ਦੇ ਸਮੇਂ ਵਾਜਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦਾ ਤੇ ਹਿੰਦੂਆਂ ਦਾ ਰੱਬ ਇਸ ਖੁਸ਼ੀ ਦੇ ਮੌਕੇ ਆਤਮਿਕ ਕੀਰਨੇ ਸੁਣਨੇ ਬਲਸ਼ਗ ਨਹੀਂ ਸਮੰਤ ਸੀ ਮੁਕਤੀ ਗੱਲ ਇਹ ਕਿ ਦੋਹੇ ਰੱਬ ਆਪੋ ਆਪਣੇ ਹੱਕਾਂ ਉੱਤੇ ਡਟੇ ਖਲੋਤੇ ਸਨ। ਤਾਜੀ ਵਾਲੇ ਦਿਨ ਤਾਂ ਬੁੱਢੇ ਮੌਲਵੀ ਦੀ ਤਕਰੀਰ ਨੇ ਆਦਾਂ ਹੀ ਲਾ ਦਿੱਤੀਆਂ। 100% ਦੀ ਸ਼ਰੋਤੇ ਗਾਜੀ ਦੀ ਪਦਵੀ ਪਾਉਣ ਲਈ ਤੇ ਜੰਨਤ ਦੇ ਕਮਰੇ ਰਿਜ਼ਰਵ ਕਰਾਉਣ ਲਈ ਹੱਥ ਮਰੋੜਨ ਤੇ ਬੁੱਲ ਟਕਣ ਲੱਗ ਪਏ। ਅੰਤ ਤਾਜੀਆ ਬੜੇ ਜੋਸ਼ ਉਰਾਨ ਨਿਕਲਿਆ। ਉਸ ਵਿੱਚ ਨੰਗੇ ਸਿਰਾਂ ਵਾਲਿਆਂ ਨਾਲੋਂ ਲਾਲ ਪਗੜੀ ਵਾਲਿਆਂ ਦੀ ਗਿਣਤੀ ਬਹੁਤੀ ਸੀ ਪਰ ਇੰਨਾ ਕਰੜਾ ਪ੍ਰਬੰਧ ਹੁੰਦਿਆਂ ਹੋਇਆਂ ਵੀ ਇੱਕ ਨੌਜਵਾਨ Hindu ਦਾ ਕਤਲ ਹੋ ਗਿਆ ਸੀ ਇਸ ਤੋਂ ਛੁੱਟ ਰਸਤੇ ਵਿੱਚ ਕਈ ਵਾਰੀ ਫਸਾਦ ਹੁੰਦਾ ਹੁੰਦਾ ਰੁਕਿਆ ਫਿਰ ਦਸ਼ਹਿਰੇ ਦੀ ਝਾਕੀ ਨਿਕਲਣ ਤੋਂ ਇੱਕ ਦਿਨ ਪਹਿਲਾਂ ਹੀ ਮਹਾਵੀਰ ਦਲ ਦੇ ਗੱਭਰੂਆਂ ਨੇ ਸਿਰ ਤੇ ਕਫਨ ਬੰਨ ਲਏ ਤੇ ਭਗਵਾਨ ਰਾਮਚੰਦਰ ਜੀ ਨੇ ਜੀ ਦੇ ਨਾਂ ਉਤੇ ਆਪਣੇ ਲਹੂ ਦਾ ਛੇਕੜ ਦਾ ਤੁਪਕਾ ਡੋਲਣ ਦਾ ਪ੍ਰਣ ਕਰ ਲਿਆ ਐਸੇ ਸ਼ਾਮ ਨੂੰ ਬੁੱਢਾ ਮੌਲਵੀ ਘਰ ਜਾਂਦਾ ਹੋਇਆ ਆਪਣੇ ਕੁਝ ਸਿਰ ਕੱਟ ਗੱਬਰੂਆਂ ਨੂੰ ਚਣੌਤੀ ਕਰਾ ਗਿਆ ਕਿ ਦਿਨ ਚੜ੍ਹਨ ਤੋਂ ਪਹਿਲਾਂ ਉਹਦੇ ਮਕਾਨ ਤੇ ਪਹੁੰਚ ਜਾਣ ਮੌਲਵੀ ਹੋਰੀ ਘਰ ਟੁਰੇ ਜਾ ਰਹੇ ਸਨ ਸੋਚੀ ਜਾਂਦੇ ਸੀ ਤਾਂ ਐ ਉਹ ਬਹਾਦਰ ਗਾਜੀ ਜਿਸ ਨੇ ਸਭ ਤੋਂ ਪਹਿਲਾਂ ਮੇਰੇ ਹੁਕਮ ਦੀ ਤਾਮੀਲ ਕਰਕੇ ਇੱਕ ਕਾਫਰ ਨੂੰ ਟਕਾਣੇ ਲਾਇਆ ਜੇ ਇਸ ਤਰ੍ਹਾਂ ਹਰ ਇੱਕ ਖਾਦਮ ਅਸਲਾਮ ਆਪਣੇ ਅੰਦਰ ਮਜਬੂਤ ਜਜ਼ਬਾਤ ਪੈਦਾ ਕਰ ਲਵੇ ਤਾਂ ਦਿਨਾਂ ਵਿੱਚ ਸਾਰੀ ਦੁਨੀਆ ਉੱਤੇ ਰੱਬੀ ਬਾਦਸ਼ਾਹਤ ਫੈਲ ਅਜੇ ਉਸ ਦੇ ਖਿਆਲਾਂ ਦੀ ਲੜੀ ਬੰਦ ਨਹੀਂ ਸੀ ਹੋਈ ਉਸ ਦੇ ਕੰਨਾਂ ਵਿੱਚ ਇੱਕ ਡਾਢੀ ਤਰਦਪਰੀ ਆਵਾਜ਼ ਪਈ ਲੋਕੋ ਮੇਰਾ ਜਹਾਨ ਲੁੱਟਿਆ ਗਿਆ ਦੂਜੀ ਪਲੀ ਉਹਦੇ ਸਾਹਮਣੇ ਇੱਕ ਹਿੰਦੂ ਦੀ ਅਰਥੀ ਲੰਗੀ ਜੋ ਸਰਕਾਰੀ ਹਸਪਤਾਲ ਵੱਲੋਂ ਆ ਰਹੀ ਸੀ ਉਸ ਦੇ ਪਿੱਛੇ ਇੱਕ 16 ਗੋਵਰਿਆਂ ਦੀ ਮਟਿਆਰ ਫੱਟੇ ਨਾਲ ਸਿਰ ਜੋੜੀ ਤੇ ਦੋਹਾਂ ਹੱਥਾਂ ਨਾਲ ਉਸ ਨੂੰ ਥੰਮੀ ਟੁਰਿਆ ਰਹੀ ਸੀ ਦੰਦਖੰਡ ਤੇ ਚੂੜੀਆਂ ਦੋ ਤਿੰਨ ਅਧ ਟੁੱਟੀਆਂ ਚੂੜੀਆਂ ਅਜੇ ਤੱਕ ਉਸ ਦੀ ਵੀਣੀ ਵਿੱਚ ਅੜੀਆਂ ਹੋਈਆਂ ਸਨ ਤੇ ਵਿਆਹ ਦੀ ਮਹਿੰਦੀ ਅਜੇ ਉਹਦੇ ਨੋਵਾ ਤੇ ਬਾਕੀ ਸੀ ਪਿੱਟ ਪਿੱਟ ਕੇ ਉਹਦੇ ਮੱਥੇ ਉੱਤੇ ਬਹੁਤ ਸਾਰੇ ਵਾਰ ਖੋਸ ਉੱਤੇ ਸਨ ਤੇ ਚਿਹਰੇ ਤੇ ਲਾਸ਼ਾਂ ਪਾ ਲਈਆਂ ਸਨ ਜਿੱਥੋਂ ਇੱਕ ਅਰਥੀ ਦਿਸਦੀ ਰਹੀ ਮੌਲਵੀ ਦੀ ਨਜ਼ਰ ਉਸ ਵੱਲੋਂ ਹਟ ਨਾ ਸਕੀ ਉਸ ਨੂੰ ਸਮਝਣ ਵਿੱਚ ਚਿਰ ਨਾ ਲੱਗਿਆ ਕਿ ਉਹ ਸਰਦਾਲੂ ਗਾਜੀ ਦੀ ਹੀ ਬਦਰੀ ਦਾ ਸਿੱਟਾ ਹੈ ਕਰ ਪਹੁੰਚਾਂ ਤੱਕ ਉਸ ਦੇ ਕੰਨਾਂ ਵਿੱਚ ਲੋਕੋ ਮੇਰਾ ਜਹਾਨ ਲੁੱਟਿਆ ਗਿਆ ਇਹ ਵਾਕ ਗੂੰਜਦਾ ਰਿਹਾ ਤੇ ਹਜ਼ਾਰ ਕੋਸ਼ਿਸ਼ ਕਰਨ ਤੇ ਵੀ ਉਸ ਦੁਖੀ ਔਰਤ ਦੀ ਸ਼ਕਲ ਉਸ ਦੀਆਂ ਅੱਖਾਂ ਕੇ ਜ्यों ਦੀ ਤ्यों ਰਹੀ ਉਸ ਨੇ ਸਾਰੀਆਂ ਦਲੀਲਾਂ ਦੇ ਕੇ ਦਿਲ ਨੂੰ ਸਮਝਾਇਆ ਜਿਨ੍ਹਾਂ ਦੀ ਮੱਜ਼ ਨਾਲ ਉਹ ਹਜ਼ਾਰਾਂ ਲੋਕਾਂ ਦੇ ਖਿਆਲ ਇੱਕ ਵਾਰ ਕੀ ਪਲਟ ਸੁੱਟਦਾ ਸੀ ਪਰ ਉਸ ਤੇ ਕੁਝ ਵੀ ਅਸਰ ਨਾ ਹੋਇਆ ਜੋ ਜੋ ਅਰਤੀ ਦਾ ਤ੍ਰਿਸ਼ੂ ਦੇ ਸਾਹਮਣੇ ਆਉਂਦਾ ਉਸ ਦੇ ਅੰਦਰ ਇੱਕ ਕਸਕ ਜੀ ਪੈਣ ਲੱਗ ਜਾਂਦੀ ਤੇ ਆਪ ਮੁਹਾਰੇ ਉਹਦੇ ਬੁੱਲਾਂ ਵਿੱਚੋਂ ਨਿਕਲ ਜਾਂਦਾ ਲੋਕੋ ਮੇਰਾ ਜਹਾਨ ਲੁੱਟਿਆ ਗਿਆ ਮੋਲਵੀ ਹੋਰਾਂ ਦਸਤਖਾਨ ਤੇ ਬੈਠ ਕੇ ਰਕੀਬੀ ਬੁਲਾਹਤ ਵਧਾਇਆ ਪਰ ਫੇਰ ਪਛਾ ਕੇ ਚਲੇ ਗਿਆ ਅੰਤ ਵਦੋ ਵਦੀ ਗ੍ਰਾਹੀ ਮੂਹ ਵਿੱਚ ਪਾਈ ਤਾਂ ਸੰਗੋਂ ਲਖਣੀ ਲਗਣੀ ਓਕੀ ਹੋ ਗਈ ਉਹ ਗ੍ਰਾਹੀ ਨੂੰ ਅੰਦਰ ਧੱਕਦੇ ਸਨ ਤੇ ਅੰਦਰੋਂ ਕੋਈ ਚੀਜ਼ ਉਸ ਨੂੰ ਬਾਹਰ ਧੱਕਦੀ ਸੀ ਘਰ ਵਾਲੀ ਨੇ ਇਸ ਦਾ ਕਾਰਨ ਪੁੱਛਿਆ ਤਾਂ ਉੱਤਰ ਦੇ ਜਾਂ ਦਿੱTHA ਉਹਨਾਂ ਅੱਖਾਂ ਪਰ ਲੀਆ ਅੰਤਰ ਕੇ ਵੀ ਨੂੰ ਪਰਾਂ ਧੱਕ ਕੇ ਤੇ ਤਬੀਜ਼ ਠੀਕ ਨਹੀਂ ਹੈ ਕਹਿ ਕੇ ਮੁੰਜੇ ਤਜਾਲੇਟੇ ਸਾਰੀ ਰਾਤ ਉਹਨਾਂ ਉਸਲਵਟੇ ਪੰਦਿਆਂ ਤੇ ਠੰਡੇ ਸਾ ਲੈਂਦੇ ਆ ਪਤਾਈ ਦਿਨ ਚੜ੍ਹਦੇ 15-20 ਲੱਠਵਾ ਜਾ ਕੇ ਉਹਦੀ ਡਿਊਟੀ ਵਿੱਚ ਬੈਠ ਕੇ ਮੌਲਵੀ ਹੋਰਾਂ ਦੇ ਹੁਕਮ ਦੀ ਉਡੀਕ ਕਰਨ ਲੱਗੇ ਮੌਲਵੀ ਜਿੰਦਰੋਂ ਨਿਕਲੇ ਉਹਨਾਂ ਦਾ ਚਿਹਰਾ ਉੱਤਰਿਆ ਹੋਇਆ ਤੇ ਅੱਖਾਂ ਡਬਡਬਾ ਰਹੀਆਂ ਸਨ ਕੈਂਟਾ ਡੇਢ ਘੰਟਾ ਉਤਰ ਪ੍ਰਸ਼ਨ ਹੁੰਦੇ ਰਹੇ ਤੇ ਅੰਤ ਸਾਰੇ ਜਿੱਧਰੋਂ ਆਏ ਸੀ ਉਧਰ ਮੁੜ ਗਏ ਦੁਸ਼ਹਿਰੇ ਦੀ ਚੱਕੀ ਨਿਕਲੀ ਪੰਡਤ ਹੋਰਾਂ ਦੇ ਧਰਮ ਉਪਦੇਸ਼ਾਂ ਦੇ ਉਪਦੇਸ਼ਾਂ ਨੇ ਸਾਬਤ ਕਰ ਦਿੱਤਾ ਸੀ ਕਿ ਰਬ ਦੇ ਸਕੇ ਪੁੱਤਰ ਕਦੇ ਵੀ ਮਲੇਛਾਂ ਤੋਂ ਡਰਿਆ ਨਹੀਂ ਕਰਦੇ ਜਲੂਸ ਦੇ ਆਲੇ ਦੁਆਲੇ ਪੁਲਿਸ ਦੀ ਲੰਬੀ ਪਾਲ ਇਸ ਤਰ੍ਹਾਂ ਸੋਹਵਰੀ ਸੀ ਕਿ ਜਿਵੇਂ ਰੱਬ ਨੇ ਇਨ੍ਹਾਂ ਸਕੇ ਪੁੱਤਰਾਂ ਦੀ ਸੈਨਾ ਦੇ ਲਾਲ ਫੁੱਲਾਂ ਦਾ ਸੇਰਾ ਪਾਇਆ ਹੋਵੇ ਲੋਕੀਂ ਬੜੇ ਫਕਰ ਨਾਲ ਕਹਿ ਰਹੇ ਸਨ ਕਿ ਸਰਕਾਰ ਨੇ ਮੁਸਲਮਾਨਾਂ ਨਾਲੋਂ ਹਿੰਦੂਆਂ ਦੀ ਵਰਤਮਦਦ ਕੀਤੀ ਹੈ। ਕਈ ਪਜਾਰਾਂ ਵਿੱਚੋਂ ਫਿਰਦਾ ਜਲੂਸ ਉਸ ਥਾਂ ਪਹੁੰਚਾ ਜਿੱਥੇ ਫਸਾਦ ਹੋਣ ਦਾ ਸਭ ਤੋਂ ਵੱਧ ਖਤਰਾ ਸੀ। ਇਹ ਪਾਸਨ ਰੋਲ ਮੁਸਲਮਾਨਾਂ ਦਾ ਸੀ। ਇੱਥੇ ਉਹ ਵੱਡੀ ਮਸਜਿਦ ਸੀ ਜਿੱਥੇ ਮੌਲਵੀ ਹੋਰਾਂ ਦੇ ਇਸ਼ਾਰੇ ਤੇ ਉਡੀਕ ਵਿੱਚ ਗਾਜੀਆਂ ਦੇ ਕਈ ਟੋਲੇ ਪਨੀਰਾਂ ਦੇ ਖੜੇ ਸੀ ਜਲੂਸ ਮਸੀਦ ਦੇ ਬੋਹ ਅਗੋਂ ਲੰਘਣਾ ਸ਼ੁਰੂ ਹੋਇਆ ਇਸ ਵੇਲੇ ਹਜ਼ਾਰਾਂ ਲੋਕਾਂ ਦੇ ਦਿਲ ਤੜਕ ਰਹੇ ਸਨ ਕਈਆਂ ਦੇ ਜੋਸ਼ ਨਾਲ ਤੇ ਕਈਆਂ ਦੇ ਸਹਿਮ ਨਾਲ ਜ्यों ਹੀ ਸ਼੍ਰੀ ਰਾਮਚੰਦਰ ਤੇ ਲక్ష్మణ ਵਾਲੀ ਝਾਕੀ ਮਸੀਦ ਦੇ ਦਰਵਾਜ਼ੇ 'ੱਕੇ ਪਹੁੰਚੀ ਗੁਲਾਬ ਦੇ ਫੁੱਲਾਂ ਦਾ ਇੱਕ ਵੱਡਾ ਸਾਰਾ ਸੇਰਾ ਕੁੰਦਾ ਹੋਇਆ ਮਸੀਤੀ ਛੱਤ ਤੋਂ ਆਇਆ ਤੇ ਰਾਮ ਲక్ష్మణ ਦੋਵਾਂ ਭਰਾਵਾਂ ਦੇ ਗਲਾਂ ਵਿੱਚ ਪੈ ਗਿਆ। ਇਸ ਕੋਮਲ ਰਸੇ ਨੇ ਦੋਵਾਂ ਸਿਰਾਂ ਨੂੰ ਆਪੋ ਵਿੱਚ ਜੋੜ ਦਿੱਤਾ। ਸਾਰੀ ਪੀੜ ਦੀਆਂ ਨਜ਼ਰਾਂ ਮਸੀਤੀ ਛੱਤੇ ਗੱਡੀਆਂ ਗਈਆਂ। ਸਿਰਾਂ ਸੁਟਣ ਵਾਲਾ ਹੀ ਉਹ ਬੜਾ ਮੁੱਲ ਵੀ ਸੀ। ਐਸ ਤੋਂ ਛੁੱਟ ਉਹਦੀ ਝੋਲੀ ਫੁੱਲਾਂ ਨਾਲ ਭਰੀ ਹੋਈ ਸੀ। ਉਹਦੇ ਬਹੁਤ ਸਾਰੇ ਸ਼ਤਰਲੂ ਇੱਕ ਦੂਜੇ ਨੂੰ ਧੱਕਦੇ ਹੋਏ ਵਿਚੋਂ ਫੁੱਲਾਂ ਦੇ ਰੁਗ ਪਰ ਪਰ ਕੇ ਸਵਾਰੀ ਉੱਤੇ ਸੁੱਟ ਰਹੇ ਸਨ ਇਸ ਬਾਜ਼ਾਰ ਦੀ ਧਰਤੀ ਜਿਸ ਬਾਬਤ ਲੋਕਾਂ ਦਾ ਖਿਆਲ ਸੀ ਕਿ ਅੱਜ ਲਹੂ ਨਾਲ ਰੰਗੀ ਜਾਵੇਗੀ ਫੁੱਲਾਂ ਨਾਲ ਰੰਗੀ ਗਈ ਛੱਤੋਂ ਸਿਆਵਰ ਰਾਮਚੰਦਰ ਕੀ ਜੈ ਤੇ ਜਲੂਸ ਵਿੱਚੋਂ ਅੱਲਾਹੁ ਅਕਬਰ ਦੀਆਂ ਗੂੰਜਾਂ ਉੱਠਦੀਆਂ ਸਨ ਤੇ ਆਪੋ ਵਿੱਚ ਟਕਰਾ ਕੇ ਰਲ ਮਿਲ ਜਾਂਦੀਆਂ ਸਨ ਜਲੂਸ ਵਾਲਿਆਂ ਦੀਆਂ ਬਾਹਾਂ ਫੈਲ ਗਈਆਂ ਤੇ ਥੋੜੇ ਚਿਰ ਪਿੱਛੋਂ ਬਨੇਰਿਆਂ ਦੀ ਸਾਰੀ ਭੀੜ ਉਹਨਾਂ ਦੀਆਂ ਜੱਫੀਆਂ ਵਿੱਚ ਸੀ ਰੱਬ ਉਹਨਾਂ ਦੇ سینਿਆਂ ਨਾਲ ਲੱਗਿਆ ਹੋਇਆ ਸੀ ਤੇ ਨਿੱਗ ਦੇ ਕੇ ਉਹਨਾਂ ਦੇ ਜੰਮੇ ਹੋਏ ਲੋਹ ਨੂੰ ਪੰਘਾਰ ਰਿਹਾ ਸੀ ਲੋਕਾਂ ਨੇ ਰੱਬ ਨੂੰ ਉਸਦੇ ਅਸਲੀ ਰੂਪ ਵਿੱਚ ਵੇਖਿਆ ਸੀ ਤਾਂ